ਸ਼ਹੀਦੀ ਕੀ ਹੁੰਦੀ ਹੈ ਸ਼ਹਾਦਤ ਕਿਸ ਨੂੰ ਕਹਿੰਦੇ ਨੇ ਇਹ ਜਾ ਕੇ ਪੁੱਛੋ ਕਿਸੇ ਉਸ ਪਰਿਵਾਰ ਨੂੰ ਜਿਸ ਦਾ ਜਵਾਨ ਪੁੱਤ ਸ਼ਹੀਦ ਹੋਇਆ ਹੋਵੇ ਅੱਜ ਜਦੋਂ ਪਾਕਿਸਤਾਨ ਅਤੇ ਭਾਰਤ ਦੇ ਵਿੱਚਕਾਰ ਜੰਗ ਦਾ ਮਾਹੌਲ ਹੈ ਲੋਕ ਡਰੇ ਹੋਏ ਨੇ ਸੈਮੀ ਹੋਏ ਨੇ ਸਰਕਾਰਾਂ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ ਅਜਿਹੇ ਮਾਹੌਲ ਦੇ ਵਿੱਚ ਵੀ ਸਾਡੇ ਫੌਜੀ ਵੀਰ ਸਰਹੱਦਾਂ ਦੇ ਉੱਤੇ ਖੜੇ ਹੋਏ ਦੇਸ਼ ਦੀ ਰਾਖੀ ਕਰ ਰਹੇ ਨੇ ਤੀਸਰਾ ਹੱਦ ਤੋਂ ਹੀ ਇੱਕ ਫੌਜੀ ਵੀਰ ਦਾ ਗੀਤ ਬੜੀ ਤੇਜ਼ੀ ਨਾਲ ਵੱਡੇ ਪੱਧਰ ਦੇ ਉੱਤੇ ਵਾਇਰਲ ਹੋ ਰਿਹਾ ਹੈ। ਤੁਸੀਂ ਵੀ ਸੁਣੋ ਇਸ ਗੀਤ ਨੂੰ ਤੇ ਆਪਣੀ ਪ੍ਰਤੀਕਿਰਿਆ ਦੇਣੀ ਨਾ ਭੁੱਲਣਾ। ਆ ਨੀ ਹਵਾਏ ਮੇਰਾ ਲੈ ਜਾ ਤੂੰ ਸੁਨੇਹਾ ਇੱਕ ਪੁੱਛ ਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਹੈ। ਛੇੜੀ ਤਾਨੀ ਜੰਗ ਤੇਨਿਆਰ ਬੇਲੀ ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਹੈ ਦੇ ਦੇ ਤੂੰ ਦਿਲਾਸੇ ਜਾ ਕੇ ਬੁੱਢੜੀ ਜੀ ਮਾਂ ਮੇਰੀ ਦਿਨ ਰਾਤ ਸੋਚਾਂ ਚ ਗੁਜ਼ਾਰਦੀ ਸ਼ੇਰ ਪੁੱਤ ਖੜਾ ਤੇਰਾ ਬਟਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜਿੰਆਂ ਲੱਖਾਂ ਮਾਂ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਵਿਗਾੜਦੀ ਸ਼ੇਰ ਪੁੱਤ ਖੜਾ ਤੇਰਾ ਬੱਡਰਾਂ ਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਹੋ ਗਏ ਨੇ ਸ਼ਹੀਦ ਮੇਰੇ ਵੀ ਸਾਥ ਅੰਮੀ ਇਹ ਨਹੀਂ ਅਣਖਾਂ ਦੇ ਨਾਲ ਪੂਰੀ ਪਾਈ ਐ ਬਰਿਆ ਦੀ ਇੱਕ ਉੱਤੇ ਗੋਡੇ ਰੱਖੀ ਰੱਖੀ ਜਿੰਨਾ ਯੋਧਿਆਨੇ ਮੌਤ ਵੀ ਆਈ ਐ ਬਰਿਆਂ ਦੀ ਹਿੱਕ ਉੱਤੇ ਗੋਡੇ ਰੱਖੀ ਰੱਖੀ ਉਹਨਾ ਯੋਧਿਆਨੇ ਮੌਤ ਵੀ ਆਈ ਐ ਜਿੰਦਲੇ ਖਿਲਾ ਗਏ ਨੇ ਕਰਕੇ ਦਿਖਾ ਗਏ ਨੇ ਜਸ ਗੁੰਡੀ ਕੇ ਓ ਆਰ ਪਾਰ ਦੀ ਸ਼ੇਰ ਪੁੱਤ ਖੜਾ ਤੇਰਾ ਬੱਡ ਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜੰਗਾ ਲੱਖਾ ਮਾਮਾ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਬਿਗਾੜਦੀ ਸ਼ੇਰ ਪੁੱਤ ਖੜਾ ਤੇਰਾ ਬੱਦਰਾਂ ਦੀ ਰਾਖੀ ਮਾਏ ਚੜਦੀ ਕਲਾਏ ਸਰੀਦਾਰ ਦੀ ਤੇਰੇ ਜਿੰਨਾ ਲੱਖਾਂ ਮਾਵਾ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਵਿਗਾੜਦੀ ਸਸੀ ਗਾਲ ਜੀ ਸਾਰਿਆਂ ਨੂੰ ਸਾਨੂੰ ਪਤਾ ਸਾਡੇ ਵੀਰ ਵੀ ਸ਼ਹੀਦੀ ਜਾਂਮ ਪੀ ਗਏ ਨੇ ਸੋ ਉਹਨਾਂ ਯੋਧਿਆਂ ਨੂੰ ਪੂਰਾ ਦੇਸ਼ ਔਰ ਪੂਰੇ ਅਸੀਂ ਉਹਨਾਂ ਦੇ ਵੀਰ ਲੱਖ ਲੱਖ ਪ੍ਰਣਾਮ ਕਰਦੇ ਆਂ ਔਰ ਉਹਨਾਂ ਦੀ ਸ਼ਹੀਦੀ ਨੂੰ ਸਲੂਟ ਆ ਸਾਡੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸੋ ਤੁਸੀਂ ਸਾਰੇ ਵੀਰਾਂ ਨੇ ਜੋ ਹੋਰ ਵੀ ਲੱਖਾਂ ਵੀਰ ਬਾਰਡਰ ਦੇ ਉੱਤੇ ਖੜਿਆ ਉਹਨਾਂ ਦੀ ਦਲੇਰੀ ਬੰਨਣਾ ਕਹਿੰਦੇ ਸੂਰਮਿਆਂ ਦੀ ਸ਼ਹੀਦੀ ਉੱਤੇ ਬਾਲੇ ਅਥਰੂ ਨਹੀਂ ਵਹਾਈ ਜਾਂਦੇ ਉਹਨਾਂ ਦੀ ਸ਼ਹੀਦੀ ਤੇ ਫਕਰ ਕੀਤਾ ਜਾਂਦਾ ਹੈ ਅਸੀਂ ਸਾਰੇ ਆਪਣੀ ਜਗ੍ਹਾ ਤੇ ਠੀਕ ਠਾਕ ਹਾਂ ਤੁਸੀਂ ਸਾਨੂੰ ਹੌਸਲਾ ਦਿਓ ਸਾਡਾ ਹੌਸਲਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਹਿੰਦ